ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਇਹ ਦੇਖੋ ਵੀ ਜਿਵੇਂ ਹੁਣ ਪੁਲਿਸ ਵਾਲਿਆਂ ਨੂੰ ਭਈਆਂ ਨੇ ਸਿੱਧਾ ਹੀ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉੱਥੇ ਹੀ ਆਪਣੀਆਂ ਨਿਹੰਗ ਸਿੰਘ ਫੌਜਾਂ ਪਹੁੰਚ ਗਈਆਂ ਨੇ। ਆਮਣੋ ਸਾਹਮਣੀ ਜਿਹੜੀ ਟੱਕਰ ਹੋਈ ਆ, ਇਹ ਪਹਿਲੀ ਵਾਰ ਤੁਸੀਂ ਦੇਖੋਗੇ, ਕਿਉਂਕਿ ਪੰਜਾਬ ਦੇ ਵਿੱਚ ਹਲੇ ਇਹਨਾਂ ਨੂੰ ਕਿਹਾ ਹੀ ਜਾਂਦਾ ਸੀ ਪ੍ਰਵਾਸੀ ਭਈਆਂ ਨੂੰ ਕਿ ਤੁਸੀਂ ਟਿਕ ਜਾਓ, ਨਹੀਂ ਅਸੀਂ ਤੁਹਾਡੇ ਗਿੱਟੇ ਭੰਨਾਂਗੇ। ਮੈਂ ਇਹ ਵੀਡੀਓ ਪਹਿਲਾਂ ਪਾ ਵੀ ਚੁੱਕਿਆ। ਤਾਂ ਜਿਹੜੀ ਹੁਣ ਆਹ ਵੀਡੀਓ ਹੈ, ਇਹ ਮੈਂ ਕਹਿੰਦਾ ਵੀ ਸਰਕਾਰਾਂ ਦੀ ਤੇ ਪ੍ਰਸ਼ਾਸਨ ਦੀ ਇਸ ਵੀਡੀਓ ਨੇ ਨੀਂਦ ਉਡਾ ਦੇਣੀ ਹੈ, ਕਿਉਂਕਿ ਇੱਕ ਪੁਲਿਸ ਵਾਲੇ ਤੇ ਹਮਲਾ ਕਰਨ ਲੱਗ ਰਹੇ ਨੇ ਬੰਦੇ, ਕੁੱਟ ਰਹੇ ਨੇ। ਘੱਟੋ ਘੱਟ ਕੋਈ ਮੈਨੂੰ ਲੱਗਦਾ ਵੀ ਜਿਵੇਂ ਹਜ਼ਾਰ ਭਈਆ ਹੋਣਾ, ਤਾਂ ਉੱਥੇ ਹੀ ਆਪਣੇ ਨਿਹੰਗ ਸਿੰਘ ਫੌਜਾਂ ਦੀ ਟੱਕਰ ਹੁੰਦੀ ਹੈ। ਇੱਕ ਪੁਲਿਸ ਵਾਲੇ ਨੂੰ ਬਚਾਉਂਦੇ ਨੇ ਉਹਨਾਂ ਭਈਆਂ ਤੋਂ ਜਿਹੜੇ ਕਿ ਉਹ ਕਹਿ ਰਹੇ ਸੀ। ਇੱਕ ਬੱਸ ਦਾ ਮਾਮਲਾ ਹੋਇਆ, ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਉਸ ਤੋਂ ਪਹਿਲਾਂ ਥੋੜੀ ਗੱਲ ਸਮਝੋ। ਇੱਕ ਬੱਸ ਸੀ, ਬੱਸ ਦੇ ਵਿੱਚ ਜਿਹੜਾ ਕੋਈ ਉਹਨਾਂ ਦਾ ਕੋਈ ਬੱਚਾ ਵੱਜਿਆ, ਪਤਾ ਨਹੀਂ ਕੀ ਹੋਇਆ, ਤਾਂ ਉਹ ਤਾਂ ਬਚ ਹੀ ਗਿਆ, ਪਰ ਉਹਨਾਂ ਨੇ ਬੱਸ ਡਰਾਈਵਰ ਨੂੰ ਕੁੱਟਣ ਲੱਗੇ ਤਾਂ ਅੱਗੋਂ ਪੁਲਿਸ ਵਾਲਾ ਆ ਗਿਆ। ਤਾਂ ਉਹ ਪੁਲਿਸ ਵਾਲਾ ਜਦੋਂ ਉਹਦੀ ਮਦਦ ਕਰਨ ਲੱਗਿਆ, ਯਾਨੀ ਛਡਾਉਣ ਲੱਗਿਆ ਭਈਆਂ ਤੋਂ, ਤਾਂ ਭਈਆਂ ਨੇ ਪੁਲਿਸ ਵਾਲੇ ਹੀ ਢਾਹ ਲਏ। ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਕਹਿੰਦੇ ਅਸੀਂ ਪੁਲਿਸ ਵਾਲੀ ਇਹਦਾ ਆਪਣਾ ਬੱਸ ਨੂੰ ਅੱਗ ਲਾਉਣੀ ਹੈ। ਤਾਂ ਉਹ ਕਹਿੰਦਾ ਵੀ ਐਂ ਕਰ, ਡਰਾਈਵਰ ਨੂੰ ਕਹਿੰਦਾ ਭਜਾ ਕੇ ਲੈ ਚੱਲ ਤੇ ਥਾਣੇ ਵਾੜ ਦੇ। ਤਾਂ ਉਹ ਥਾਣੇ ਵਾੜ ਦਿੱਤੀ ਆ। ਤਾਂ ਪਰ ਹੁਣ ਆਹ ਦੇਖੋ ਮਾਮਲਾ, ਕਿਵੇਂ ਪੁਲਿਸ ਵਾਲੇ ਨੂੰ ਕੁੱਟਦੇ ਨੇ ਤੇ ਕਿਵੇਂ ਨਿਹੰਗ ਸਿੰਘ ਫੌਜਾਂ ਭਈਆਂ ਦਾ ਸੋਧਾ ਲੱਗਦਾ। ਦੇਖੋ, ਅੱਜ ਪਹਿਲੀ ਵਾਰ ਦੇਖੋਗੇ, ਕਿਉਂਕਿ ਐਸੀ ਵੀਡੀਓ ਕਦੇ ਮੈਨੂੰ ਜਿਹੜੀ ਉਮੀਦ ਸੀ ਚੰਗਾ ਹੋਇਆ, ਕਿਉਂਕਿ ਮੈਂ ਇਹੀ ਅਕਸਰ ਕਹਿੰਦਾ ਸੀ ਵੀ ਆਪਣੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ ਇਹ ਖਬਰ ਆਵੇ ਕਿ ਅੱਜ ਇੱਥੇ ਭਈਏ ਕੁੱਟੇ ਗਏ ਜੀ, ਅੱਜ ਇੱਥੇ ਹੋ ਗਿਆ। ਪਰ ਹੁਣ ਜਿਹੜਾ ਇਹ ਮਾਮਲਾ ਵਾਧਾ ਤੁਰਿਆ ਜਾ ਰਿਹਾ, ਇਹਦੇ ਸੋਧੇ ਵੀ ਲੱਗਣੇ ਸ਼ੁਰੂ ਹੋ ਗਿਆ, ਦੇਖ ਲਓ।
ਮਾਮਲਾ ਵੀਰੇ, ਕੋਈ ਬੱਸ ਵਾਲਾ ਇਹਨਾਂ ਦੇ ਬੰਦੇ ਨੂੰ ਟੱਕਰ ਟੁੱਕਰ ਮਾਰ ਕੇ ਚਲਾ ਗਿਆ। ਇਹਨਾਂ ਨੇ ਥਾਣੇ ਕਰਾਤੀ ਪੁਲਿਸ ਕੇ ਬੱਸ। ਇਹਨਾਂ ਨੇ ਏਦਾਂ ਕਿ ਇੰਨਾ ਗੰਦ ਪਾਇਆ ਭਈਆ ਨੇ, ਪਹਿਲਾਂ ਪੁਲਿਸ ਵਾਲਿਆਂ ਨੂੰ ਕੁੱਟਿਆ, ਅਸੀਂ ਬਚਾਇਆ ਤੇ ਪੁਲਿਸ ਨੂੰ ਅਸੀਂ ਬਚਾਵਾਂਗੇ, ਸਾਨੂੰ ਕੌਣ ਬਚਾਊਗਾ? ਇਹਨਾਂ ਦਾ ਰਾਜ ਪੂਰਾ ਹੋਇਆ ਪਿਆ। ਫਿਰ ਸਰਦਾਰ ਭਾਈ ਦੀ ਪੱਗ ਨੂੰ ਹੱਥ ਪਾਇਆ, ਮੈਂ ਫੜ ਗਿਆ, ਡਾਂਗ ਖੋ ਕੇ ਗਿਰਿਆ, ਮੈਂ ਵੀ ਗਿਰਿਆ ਵਾ। ਇਹਨਾਂ ਨੇ ਐਸੀ ਨਹੀਂ ਸਾਰੇ ਭੱਜ ਗਏ। ਇਹਨਾਂ ਦਾ ਬੁਰਾ ਹਾਲ ਹੋਣਾ ਚਾਹੀਦਾ ਵਾ, ਨਹੀਂ ਇਹਨਾਂ ਨੇ ਅੱਜ ਪੰਜਾਬ 'ਚ ਸਾਨੂੰ ਰਹਿਣ ਨਹੀਂ ਦੇਣਾ। ਭਈਆ ਦਾ ਰਾਜ ਹੋਣਾ ਵਾ।
ਇਹ ਮਾਮਲਾ ਵੀਰੇ ਹਲੇ ਪੰਦਰਾਂ ਵੀਹ ਮਿੰਟ ਹੋਏ, ਅੱਧਾ ਘੰਟਾ ਵੱਧ ਤੋਂ ਵੱਧ। ਇਹ ਸਮਰਾਲਾ ਚੌਂਕ। ਕੋਈ ਵੀਡੀਓ ਹੈਗੀ ਹੈ ਜੀ? ਵੀਡੀਓ ਭਾਜੀ ਕੋਲ ਹੈਗੀ ਆ। ਉਹ ਮੁਲਾਜ਼ਮ ਨੂੰ ਕੁੱਟਿਆ, ਉਹ ਪੁੱਛੋ ਉਹਨੂੰ। ਅਸੀਂ ਬਚਾਇਆ ਮੁਲਾਜ਼ਮ ਨੂੰ, ਜੇ ਮੁਲਾਜ਼ਮ ਨੂੰ ਅਸੀਂ ਬਚਾਉਂਗਾ, ਸਾਨੂੰ ਕੌਣ ਬਚਾਊਗਾ?
ਗੱਲ ਏਦਾਂ ਹੋਈ, ਇੱਕ ਇੱਥੇ ਐਕਸੀਡੈਂਟ ਹੋਇਆ, ਕਾਲਜ ਦੀ ਬੱਸ ਮੁੜਦੀ ਪਈ ਸੀ, ਉਹ ਦੂਜੇ ਬੰਨੇ ਰਾਹਗੀਰ ਨੇ ਦੇਖਿਆ ਨਹੀਂ, ਉਹਦੇ ਵਿੱਚੋਂ ਟਾਇਰ ਮਾੜਾ ਜਿਹਾ ਲੱਗ ਗਿਆ, ਰਾਹਗੀਰ ਥੱਲੇ ਡਿੱਗ ਪਿਆ ਤੇ ਉਹ ਬੱਸ ਵਾਲਾ ਨੇ ਬੱਸ ਰੋਕ ਕੇ ਥੱਲੇ ਦੇਖਿਆ, ਜਾਨੂੰ ਇਕੱਠੇ ਹੋ ਗਏ, ਬੱਸ ਵਾਲੇ ਨੂੰ ਕੁੱਟਣ ਲੱਗ ਪਏ। ਮੈਂ ਜਿਹੜਾ ਬੰਦਾ ਫੱਟੜ ਸੀਗਾ ਉਹਨੂੰ ਹਸਪਤਾਲ ਭੇਜਤਾ ਤੇ ਮੈਂ ਕਿਹਾ ਚੱਲ ਬੱਸ ਦਾ ਲੱਗੇ ਨੁਕਸਾਨ, ਕਹਿੰਦੇ ਬੱ- ਬੱਸ ਨੂੰ ਅੱਗ ਲਾਉਣੀ ਆ। ਮੈਂ ਬੱਸ ਨੂੰ ਬਰਾਬਰ ਡਰਾਈਵਰ ਨੂੰ ਕਿਹਾ ਵੀ ਬੱਸ ਭਜਾ ਤੇ ਥਾਣੇ ਲੈ ਚੱਲਦੇ ਆ। ਥਾਣੇ ਜਾ ਕੇ ਮੈਂ ਬੰਦਾ ਹਵਾਲਾਤ ਤੇ ਡਰਾਈਵਰ ਲਿਆ, ਗੱਡੀ ਰਾਉਂਡ ਅਪ ਹੈ, ਜ਼ਖਮੀ ਠੀਕ ਠਾਕ ਹੈ।
ਭਈਆਂ ਨੂੰ ਬਾਹਰ ਕੱਢੋ ਪੰਜਾਬ ਦੇ ਵਿੱਚੋਂ, ਬਹੁਤ ਅਤਿਆਚਾਰ ਕਰਦੇ ਪਏ ਨੇ। ਮੋਹਾਲੀ ਦੇ ਵਿੱਚ ਦੋ ਬੰਦੇ ਦੋ ਸਟਾਰ ਮਾਰਦੇ ਮੋਹਾਲੀ ਦੇ ਵਿੱਚ ਇਹਨਾਂ ਨੇ। ਬੜੀ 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 ਚੋਰੀਆਂ ਨੇ, ਚੋਰੀਆਂ ਯਾਰੀਆਂ ਡਾਕੇ ਹੀ ਮਾਰਦੇ ਪਏ ਨੇ, ਸਮੈਕਾ ਸਮੂਕਾ ਹੀ ਪੀਂਦੇ, ਚੋਰੀਆਂ ਹੀ ਕਰਦੇ ਨੇ, ਮੋਬਾਈਲ ਇਹ ਖੋਹਦੇ ਨੇ, ਲੁੱਟਾਂ ਖੋਹਾਂ ਹੀ ਕਰਦੇ ਨੇ ਰਾਤ ਨੂੰ ਬਿਹਾਰੀਏ। ਭੈਣ ਚੋਦ।
ਪਿਛਲੇ ਹਫਤੇ ਕਾਂਡ ਹੋਇਆ ਮਾਡਲ ਟਾਊਨ 'ਚ, ਜੱਜ ਨੂੰ ਵੀ ਮਾਰ ਗਏ ਨੇ, ਜੱਜ ਦੀ ਲੜਕੀ ਨੂੰ ਵੀ ਮਾਰ ਗਏ ਨੇ ਭਈਏ। ਮਾਰ ਕੇ ਸਾਰਾ ਪੈਸਾ ਲੁੱਟ ਕੇ ਮਾਡਲ ਟਾਊਨ ਏਰੀਆ 'ਚ, ਲੁਧਿਆਣਾ ਮਾਡਲ ਟਾਊਨ 'ਚ ਸਾਰੇ ਭਈਆਂ ਨੇ ਗੰਦ ਪਾਇਆ ਹੋਇਆ ਹੈ। ਪਿਛਲੇ ਹਫਤੇ ਦੀ ਗੱਲ ਹੈ, ਜੱਜ ਨੂੰ ਮੱਡੇ ਜੱਜ ਨੂੰ ਮਾਰ ਗਏ ਨੇ ਭਈਏ, ਉਸ ਦੀ ਲੜਕੀ ਨੂੰ ਵੀ ਮਾਰ ਗਏ ਨੇ ਭਈਏ। ਉਹ ਭਈਆਂ ਨੂੰ ਵੀ ਕੋਈ ਛੱਡਣਾ ਨਹੀਂ ਹੈਗਾ। ਉਹ ਭਈਆਂ ਨੂੰ ਭਈਆ ਵੀ ਖੜੇ ਖੜੇ।
ਲੈ ਵੀ ਸਿੰਘੋ, ਹੁਣ ਜਿਹੜੀ ਅੱਗੇ ਸਿੰਘ ਜਥੇਬੰਦੀਆਂ ਬੰਨੀਓ ਜਿਹੜੀਆਂ ਡਾਂਗਾਂ ਖਿੱਚ ਲਈਆਂ ਗਈਆਂ ਨੇ, ਤਿਆਰੀਆਂ ਜਿਹੜੀਆਂ ਤੁਸੀਂ ਦੇਖ ਲਈਆਂ ਨੇ। ਇੱਕ ਹੋਰ ਹੋਣ ਵਾਲੀ ਤੁਹਾਨੂੰ ਮੈਂ ਘਟਨਾ ਦੱਸ ਦੇਣਾ ਜਿਹੜੀ ਵਾਪਰ ਸਕਦੀ ਹੈ ਲੁਧਿਆਣੇ ਦੇ ਵਿੱਚ ਤਾਜਪੁਰਾ ਰੋਡ ਤੇ। ਕਿਵੇਂ ਬੜੇ ਜ਼ੋਰਾਂ ਦੇ ਉੱਤੇ ਇੱਕ ਮਾਹੌਲ ਖੜਾ ਕੀਤਾ ਸਾਡੇ ਪੰਜਾਬ ਦੇ ਉਸ ਬੱਬਰ ਸ਼ੇਰ ਨੇ ਜਿਹਦਾ ਨਾਮ ਲੱਖਾ ਸਿੰਘ ਸਿਧਾਣਾ, ਕਿਉਂਕਿ ਕਾਲੇ ਪਾਣੀਆਂ ਦਾ ਮੋਰਚਾ ਗੱਡ ਦਿੱਤਾ, ਤਾਂ ਉੱਥੇ ਵੀ ਜਿਹੜੇ ਲੁਧਿਆਣੇ ਦੇ ਵਪਾਰੀ ਡੈਂਗ ਫੈਕਟਰੀਆਂ ਵਾਲੇ, ਉਹਨਾਂ ਦੇ ਖਿਲਾਫ ਜਿਹੜਾ ਮੋਰਚਾ ਗੱਡਿਆ, ਉਹਨਾਂ ਦੀਆਂ ਨੀਂਦਾਂ ਉਡਾ ਦਿੱਤੀਆਂ ਨੇ। ਰਾਤ ਦੀਆਂ ਵੀਡੀਓ ਤੇ ਵੀਡੀਓ ਵਾਇਰਲ ਹੋ ਰਹੀਆਂ ਉਹਨਾਂ ਦੀਆਂ ਵੀ, ਵੀ ਅਸੀਂ ਇੱਕ ਲੱਖ ਬੰਦਾ ਪ੍ਰਵਾਸੀ ਭਈਆ ਤੁਹਾਡੇ ਸਾਹਮਣੇ ਖੜਾ ਕਰਾਂਗੇ। ਤਾਂ ਹੁਣ ਪੰਜਾਬ ਨੂੰ ਵੰਗਾਰਿਆ। ਤਾਂ ਪੰਜਾਬ ਵਾਲਿਓ, ਜਿੱਥੇ ਵੀ ਤੁਸੀਂ ਸੁਣਦੇ ਹੋ, ਤਾਂ ਜਿੰਨਾ ਵੀ ਤੁਸੀਂ ਹੁਣ ਤੁਸੀਂ ਇਹ ਦੇਖੋ ਯਾਰ, ਪ੍ਰਸ਼ਾਸਨ ਨੂੰ ਕੁੱਟਣ ਲੱਗੇ ਭਈਏ, ਤਾਂ ਇਦੂੰ ਉੱਤੇ ਮੈਨੂੰ ਇਹ ਦੱਸੋ ਵੀ ਡਰ ਕਿਸ ਗੱਲ ਦਾ ਉਹਨਾਂ ਦੇ ਅੰਦਰ ਆ? ਕੋਈ ਖੌਫ ਨਹੀਂ, ਬੇਖੌਫ ਨੇ। ਹੁਣ ਸਾਡੀ ਪੰਜਾਬ ਦੀ ਪੁਲਿਸ ਨੂੰ ਵੀ ਸਮਝਣਾ ਚਾਹੀਦਾ, ਜਿੱਥੇ ਭਈਏ ਮਿਲਦੇ ਇਹਨਾਂ ਨੂੰ ਛਾਂਗੋ, ਕਿਉਂਕਿ ਹੁਣ ਪੰਜਾਬ ਦੇ ਉੱਤੇ ਕੋਈ ਇਹਨਾਂ ਦੀ ਕਹਾਣੀ ਹੈ ਜਿਹੜੀ ਅੰਦਰੋਂ ਅੰਦਰੋਂ ਕੋਈ ਚਲਾ ਰਿਹਾ। ਜਿਵੇਂ ਕਿ ਇੱਕ ਬੀਜੇਪੀ ਦਾ ਨੇਤਾ, ਪਹਿਲਾਂ ਤੁਸੀਂ ਦੇਖੇ ਹੋਣੀ ਆ ਮੋਹਾਲੀ ਜਦੋਂ ਦੋ ਮੁੰਡੇ ਮਾਰੇ ਨੇ, ਇੱਕ ਬੰਦੇ ਦੀ ਵੀਡੀਓ ਵਾਇਰਲ ਹੁੰਦੀ ਹੈ, ਉਹਨੇ ਇੱਕ ਰੈਲੀ ਕਢਵਾਈ ਭਈਆਂ ਦੀ ਪੰਜਾਬ ਦੇ ਲੁਧਿਆਣੇ ਵਿੱਚ। ਕਹਿੰਦਾ ਆਪਾਂ ਇਹਨਾਂ ਨੂੰ ਇਹ ਦੱਸਣਾ ਪੰਜਾਬ ਵਾਲਿਆਂ ਨੂੰ ਵੀ ਅਸੀਂ ਕੌਣ ਹੈ, ਤਾਂ ਹੈ ਕੌਣ ਹੈ ਬਾਈ? ਭਈਏ ਨੇ ਉਹ ਸਾਲੇ, ਹੋਰ ਕੌਣ ਹੈ? ਸਾਡੇ ਜਿਹੜੀ ਪੰਜਾਬ ਦੀ ਜਨਤਾ, ਇਹ ਸਾਡੇ ਗੁਰੂਆਂ ਪੀਰਾਂ ਦੀ, ਇੱਥੋਂ ਦੇ ਰਹਿਣ ਦੇ ਵਸਨੀਕ ਬੰਦੇ ਆ ਅਸੀਂ, ਸਾਡੇ ਗੁਰੂਆਂ ਦੀ ਧਰਤੀ ਆ, ਅਸੀਂ ਗੁਰਸਿੱਖ ਸਮਾਜ ਦੇ ਵਿੱਚ ਆਉਂਦੇ ਆ। ਚਾਹੇ ਅਸੀਂ ਬਾਣਾ ਨਹੀਂ ਪਾਇਆ, ਪਰ ਸਾਡੇ ਅੰਦਰ ਬੈਠਾ ਫਿਰ ਵੀ ਉਹੀ ਸਿੰਘ ਹੈ, ਕਿਉਂਕਿ ਸਾਡੇ ਨਾਮ ਦੇ ਮਗਰ ਜੇ ਸਿੰਘ ਲੱਗਦਾ ਤਾਂ ਅਸੀਂ ਵੀ ਸਿੰਘ ਹੀ ਆ। ਪਰ ਹੁਣ ਤਿਆਰੀਆਂ ਇਹ ਕਰ ਲੈਣੀਆਂ ਚਾਹੀਦੀਆਂ, ਜਿਹੜਾ ਕਾਲੇ ਪਾਣੀ ਦਾ ਮੋਰਚਾ ਹੈ, ਉੱਥੇ ਵੀ ਵੱਡੀ ਲੜਾਈ ਹੋ ਸਕਦੀ ਹੈ, ਬਹੁਤ ਵੱਡੀ ਹੋ ਸਕਦੀ ਹੈ। ਉਹਨਾਂ ਨੇ ਧਮਕੀ ਦਿੱਤੀ ਹੈ ਲੱਖਾ ਸਿੰਘ ਸਿਧਾਣਾ ਨੂੰ, ਤਾਂ ਇਸੇ ਕਰਕੇ ਮੇਰੀ ਅਪੀਲ ਆ, ਵੱਡੇ ਪੱਧਰ ਤੇ ਆਪਾਂ ਪਹੁੰਚਾਂਗੇ ਤੇ ਉੱਥੇ ਸਾਥ ਦੇਵਾਂਗੇ। ਦੂਜਾ ਨੰਬਰ ਜਿਹੜਾ ਹੁਣ ਪੁਲਿਸ ਨੂੰ ਤੇ ਸਰਕਾਰ ਨੂੰ ਚਾਹੀਦਾ ਵੀ ਤੁਹਾਡੇ ਮੁਲਾਜ਼ਮ ਕੁੱਟੇ ਜਾ ਰਹੇ ਨੇ, ਸਾਡੀ ਆਮ ਜਨਤਾ ਉਹਨਾਂ ਨੂੰ ਬਚਾ ਰਹੀ ਹੈ, ਤਾਂ ਹੁਣ ਦੱਸੋ ਕਿਹਦਾ ਕਸੂਰ ਹੈ? ਤਾਂ ਮੇਰਾ ਵੀਰ, ਮੇਰੀ ਅਪੀਲ ਆ, ਵੱਧ ਤੋਂ ਵੱਧ ਇਸ ਵੀਡੀਓ ਨੂੰ ਜਨਤਾ ਦੇ ਵਿੱਚ ਫੈਲਾ ਦੇਣਾ, ਗਰੁੱਪਾਂ ਦੇ ਵਿੱਚ, ਤਾਂ ਕਿ ਹਰ ਬੰਦੇ ਕੋਲ ਇਹ ਵੀਡੀਓ ਚਲੀ ਜਾਵੇ। ਤਾਜੀ ਘਟਨਾ ਜਿਹੜੀ ਵੀਹ ਮਿੰਟ ਪਹਿਲਾਂ ਦੀ ਮੈਂ ਤੁਹਾਨੂੰ ਦਿਖਾਈ ਹੈ। ਪਹਿਲਾਂ ਮੈਂ ਲਾਈਵ ਹੁੰਦਾ ਸੀ, ਫਿਰ ਮੈਂ ਸੋਚਿਆ ਨਹੀਂ, ਆਪਾਂ ਵੀਡੀਓ ਪਾਉਨੇ ਆ, ਸਾਡੇ ਲੋਕਾਂ ਤੱਕ ਪਹੁੰਚੂਗੀ ਇਹ ਵੀ। ਤਾਂ ਠੀਕ ਆ ਪੰਜਾਬੀ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਅਗਲਾ ਨੋਟੀਫਿਕੇਸ਼ਨ ਜਿਹੜਾ ਪੰਜਾਬ ਦੇ ਪ੍ਰਤੀ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚੂਗਾ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ।